Hello.
Hello.
Hello, ਮੈਂ ਕਿਹਾ ਵੀਰੇ, ਮੈਂ ਤੁਹਾਨੂੰ ਸਾਰੇ ਪੈਸੇ ਪਵਾ ਰਿਹਾ ਵਾਂ ਏਸੀ ਦੇ, ਠੀਕ ਹੈ? ਤੇ ਮੇਰੀ ਭੈਣ ਨੂੰ ਤੰਗ ਨਹੀਂ ਕਰਨਾ ਬਿਲਕੁਲ ਵੀ, ਠੀਕ ਹੈ ਮੇਰਾ ਭਰਾ?
ਹੂੰ। ਅੱਛਾ, ਤੂੰ ਕਿਹੜਾ ਭਰਾ ਲੱਗਦਾ ਉਹਦਾ?
ਹਾਂ। ਵੀਰੇ, ਮੈਂ ਭਰਾ ਹੀ ਆ ਉਹਦਾ, ਠੀਕ ਹੈ ਨਾ?
ਕਿੱਦਾਂ?
ਕਿੱਦਾਂ? ਜਿੱਦਾਂ ਮੈਂ ਆਪਣੀ ਭੈਣ ਮੰਨਦਾ, ਭੈਣ ਹੀ ਆ ਉਹ ਮੇਰੀ, ਰੱਖੜੀ ਬੰਨਣ ਆਈ ਹੈ ਮੈਨੂੰ।
ਹੂੰ।
ਹਾਂ।
ਤੇ ਦਸ ਸਾਲ ਤੁਹਾਨੂੰ ਪ੍ਰਾਹੁਣੇ ਚ ਕੁਛ ਨਹੀਂ ਦੇਖਿਆ?
ਤੇ ਵੀਰੇ, ਮੈਂ ਤਾਂ ਕੁਝ ਕਿਹਾ ਹੀ ਨਹੀਂ, ਮੈਂ ਜਸਟ ਏਸੀ ਦੇ ਏਸੀ ਦੇ ਪੈਸੇ ਪਵਾਣੇ ਨਾ।
ਦਸ ਸਾਲ ਨਹੀਂ ਨਹੀਂ, ਤੁਹਾਨੂੰ
ਹਾਂਜੀ ਹਾਂਜੀ, ਬੋਲੋ।
ਪਹਿਲਾਂ ਤੂੰ ਦੋ ਮਿੰਟ ਬੋਲਦਾ ਪਹਿਲਾਂ, ਫਿਰ ਮੈਂ ਦੋ ਮਿੰਟ ਬੋਲਦਾ।
ਬੋਲੋ ਵੀਰੇ, ਬੋਲੋ ਬੋਲੋ।
ਮੇਰੀ ਗੱਲ ਸੁਣ, ਮੇਰਾ ਵਿਆਹ ਕਦੋਂ ਹੋਇਆ ਸੀ?
ਹਾਂਜੀ। ਹਾਂਜੀ।
ਮੇਰਾ ਵਿਆਹ ਕਦੋਂ ਹੋਇਆ ਸੀ ਤੇਰੀ ਭੈਣ ਨਾਲ?
ਵੀਰੇ, ਮੈਨੂੰ ਉਹਦੇ ਨਾਲ ਕੋ- ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈ, ਠੀਕ ਹੈ ਨਾ?
ਨਾਲੇ ਕਹਿਣਾ ਮੇਰੀ ਭੈਣ ਆ,
ਤੇ ਭੈਣ ਹੀ ਆ ਮੇਰੀ।
ਤੇ ਫਿਰ ਉਹੀ ਕਹਿਣਾ ਨਾ, ਪਤਾ ਤਾਂ ਹੋਊਗਾ ਵੀ ਇੱਕੋ ਇੱਕ ਭੈਣ ਆ, ਉਹਦਾ ਵਿਆਹ ਕਦੋਂ ਹੋਇਆ ਸੀ?
ਵੀਰੇ, ਫਿਰ ਉਹਨੂੰ ਤਾਂ ਮੇਰੀ ਗੱਲ ਸੁਣ, ਉਹਨੂੰ ਤੰਗ ਕਿਉਂ ਕਰਦਾ ਵਾਂ? ਉਹਨੂੰ ਟੋਰਚਰਬਾਜੀ ਕਿਉਂ ਕਰਦਾ ਵਾਂ? ਮੈਂ ਏਸੀ ਲਵਾਤਾ, ਮੈਂ ਇਹ ਕਰਤਾ, ਮੈਂ ਉਹ ਕਰਤਾ, ਅਹਿਸਾਨ ਕੀਤਾ ਮੇਰੇ ਤੇ ਏਸੀ ਲਵਾ ਕੇ?
ਉਹਦੇ ਘਰ ਤੇ ਉਹੀ ਸਹਾਨ ਹੀ ਕੀਤਾ, ਫਿਰ ਲਵਾ ਦੇ ਜੇ ਇੰਨੀ ਅਣਖ ਹੈ, ਲਵਾ ਦੇ, ਪੈਸੇ ਪਾ ਦੇ।
ਤੇ ਫਿਰ ਤੇ ਵੀਰੇ, ਤੈਨੂੰ ਕਹਿ, ਮੇਰੀ ਗੱਲ ਸੁਣ ਭਰਾ ਧਿਆਨ ਨਾਲ, ਜਿੱਦਾਂ ਦਾ ਵੀ।
ਇਹ ਅਣਖ ਉਦੋਂ ਕਦੋਂ, ਇਹ ਅਣਖ ਅਣਖ ਉਦੋਂ ਕਦੋਂ ਗਈ ਸੀ ਜਿਹੜੀ ਉਦੋਂ ਦੋ ਦੋ ਚਾਰ ਚਾਰ ਹਜ਼ਾਰ ਰੁਪਏ ਮੰਗਦਾ ਸੀ ਸਾਡੇ ਤੋਂ, ਜਦੋਂ ਚੋਰੀਆਂ ਕਰਦਾ ਸੀ ਘਰੋਂ?
ਉਹ ਬ੍ਰਦਰ, ਮੇਰੀ ਗੱਲ ਸੁਣ ਲੈ ਮੇਰੇ ਵੀਰੇ, ਹੁਣ ਗ- ਮੇਰਾ ਧਿਆਨ ਨਾਲ ਗੱਲ ਸੁਣ ਲੈ ਮੇਰਾ ਵੀਰ ਬਣ ਕੇ। ਤੂੰ ਆਪਣੇ ਏਸੀ ਦੇ ਬਿੱਲ ਤੇ ਮੈਂ ਏਸੀ ਦੇ ਪੈਸੇ ਪਾ ਰਿਹਾ।
ਹਾਂ ਹਾਂ
ਜੇ ਹੁਣ ਮੇਰੀ ਭੈਣ ਨੂੰ ਤੰਗ ਕੀਤਾ ਨਾ, ਫਿਰ ਦੇਖ ਲਈ ਭਰਾ।
ਹਾਂ।
ਉਹ ਮੈਨੂੰ ਮਿੰਟ ਬਾਅਦ ਫੋਨ ਆਂਦਾ ਵਾ, ਵੀਰੇ ਮੈਨੂੰ ਤੰਗ ਕਰਦੇ ਆ।
ਅੱਛਾ, ਹਾਂ, ਤੇ ਲੈ ਹੀ ਜਾ, ਤੇ ਲੈ ਜਾ, ਲੈ ਕੇ ਕਿਉਂ ਨਹੀਂ ਜਾਂਦਾ?
ਯਾਰ, ਇਹ ਕੋਈ ਤਰੀਕਾ ਥੋੜਾ ਯਾਰ। ਕਿਉਂ ਲੈ ਕੇ ਜਾਵਾਂ?
ਪਹਿਲਾਂ ਵੀ ਤਾਂ ਤਿੰਨ ਮਹੀਨੇ ਰੱਖੀ ਆ।
ਕਿਉਂ ਕਿਉਂ ਲੈ ਕੇ ਜਾਵਾਂ? ਅਗਲੀ ਆਪਣੀ ਮਰਜ਼ੀ ਨਾਲ ਗਈ ਆ, ਮੇਰੀ ਮਰਜ਼ੀ ਨਾਲ ਤੇ ਨਹੀਂ ਗਈ ਨਾ।
ਤੂੰ ਫਿਰ ਸਾਡੇ ਘਰੇ ਢੇਕਾ ਲੱਗਦਾ, ਤੂੰ ਕੀ ਲੱਗਦਾ ਸਾਡੇ ਘਰੇ?
ਕਿਉਂ? ਮੈਂ ਤੁਹਾਡੇ ਘਰ ਦੇ ਕੋਈ ਦਖਲਅੰਦਾਜ਼ੀ ਨਹੀਂ ਦੇ ਰਿਹਾ ਵੀਰੇ, ਮੈਂ ਆਪਣੀ
ਤੇਰਾ ਵਿਆਹ ਤਾਂ ਸਾਲਿਆ ਮਿੰਨਤਾਂ ਕਰ ਕਰਕੇ ਵਧਾਈਆਂ, ਤੇਰਾ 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 ਵਿਆਹ ਤਾਂ ਹੀ ਮਿੰਨਤਾਂ ਕਰ ਕਰਕੇ ਕਰਵਾਇਆ ਹੈ।
ਉਹ ਵੀਰੇ, ਮੇਰੇ ਵਿਆਹ ਦੀ ਛੱਡ, ਉਹ ਮੇਰੇ ਵਿਆਹ ਦੀ ਛੱਡ ਵੀਰੇ, ਜੋ ਕੀਤਾ ਪਰਮਾਤਮਾ ਨੇ ਕੀਤਾ, ਕਿਸੇ ਦੇ ਵਾਸਤੇ ਕੁਝ ਵੀ ਨਹੀਂ ਹੈ, ਆਈ ਸਮਝ?
ਕੀ ਪ੍ਰਮਾਤਮਾ ਨੇ ਸੱਤਵੇਂ ਮਹੀਨੇ ਪ੍ਰੈਗਨੈਂਟ ਕਰਤਾ ਉਹਨੂੰ?
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਭਰਾ, ਤੂੰ ਆਪਣੇ ਏਸੀ ਦੇ, ਮੇਰੀ ਗੱਲ ਸੁਣ ਵੀਰੇ ਧਿਆਨ ਨਾਲ।
ਪ੍ਰਮਾਤਮਾ ਨੇ ਕਰਤਾ ਸੱਤਵੇਂ ਮਹੀਨੇ ਹੈ? ਪ੍ਰਮਾਤਮਾ ਨੇ ਗੁਰੂ ਗ੍ਰੰਥ ਸਾਹਿਬ, ਪ੍ਰਮਾਤਮਾ ਨੇ ਗੁਰੂ ਗ੍ਰੰਥ ਸਾਹਿਬ ਮੂਹਰੇ ਲਾਵਾਂ ਲਵਾਤੀਆਂ ਉਹਦੀਆਂ।
ਵੀਰੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ ਹੁਣ ਧਿਆਨ ਨਾਲ ਵੀਰੇ, ਤੱਤਾ ਨਾ ਹੋ ਮੇਰੇ ਨਾਲ, ਆਈ ਸਮਝ?
ਹਾਂ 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 ਹਾਂ।
ਹਾਂ ਹਾਂ। ਜਿੰਨਾ ਕੁ ਹੈਗਾ ਨਾ ਓਨਾ ਕੁ ਰਹਿ ਮੇਰਾ ਭਰਾ, ਠੀਕ ਹੈ ਨਾ?
ਸਾਰੀ ਉਮਰ ਸਾਲੇ ਜੁੱਤੀਆਂ ਤੂੰ ਖਾਂਦਾ ਰਿਹਾ ਭੈਣ ਦਿਆ ਯਾਰ, ਤੂੰ ਮੇਰੇ ਮੂਹਰੇ ਬੋਲੇਗਾ?
ਗਾਲਾਂ ਕਾਹਨੂੰ ਕੱਢਦਾ? ਕਿੰਨੂੰ ਗਾਲਾਂ ਕੱਢਦਾ ਵਾ ਤੂੰ?
ਸਾਰੀ ਉਮਰ ਤੂੰ ਜੁੱਤੀਆਂ ਖਾਂਦਾ ਰਿਹਾ
ਕੋਈ ਨਹੀਂ, ਮੈਂ ਜੁੱਤੀਆਂ ਖਾਂਦਾ ਰਹਿਣਾ।
ਹੈ।
ਤੇ ਸਾਲੇ ਤੁਸੀਂ ਖੁਸ਼ ਹੀ ਹੁੰਦੇ ਸੀਗੇ।
ਹਾਂ, ਤੇ ਆਪ ਕਿ ਕਿਹਦੇ ਤੋਂ ਖੁਸ਼ ਹੁੰਦੇ ਸੀਗੇ ਦੱਸ?
ਜੁੱਤੀਆਂ ਮੈਨੂੰ ਪੈਂਦੀਆਂ, ਖੁਸ਼ ਤਾਂ ਤੂੰ ਹੀ ਹੁੰਦਾ ਵਾ ਸੀਗਾ।
ਤੈਨੂੰ ਸਮਝਾਉਂਦੇ ਸੀ ਸਾਲਿਆ, ਕਿਸੇ ਦੇ ਕੰਮ ਕਰਨ ਨਾਲੋਂ ਆਪਣਾ ਕੰਮ ਕਰ ਲੈ, ਕਿਸੇ ਦੇ ਕੰਮ ਕਰਨ ਨਾਲੋਂ ਆਪਣਾ ਕੰਮ ਕਰ ਲੈ।
ਕਦੀ ਤੂੰ ਕਹਿੰਦਾ ਮੈਂ ਪ੍ਰ- ਵੀਰੇ, ਮੈਂ ਕਰਦਾ ਪਿਆ ਜਦ ਮੈਂ ਜੋ ਵੀ ਕਰਦਾ ਪਿਆ ਨਾ, ਬਹੁਤ ਵਧੀਆ ਕਰਦਾ ਮੈਂ, ਠੀਕ ਆ ਨਾ? ਮੈਂ ਟਿਕ ਕੇ ਹੀ ਕੰਮ ਕਰਦਾ ਪਿਆ ਵਾਂ।
ਹਾਂ, ਤੇ ਫਿਰ ਸਾਨੂੰ ਕੀ ਬੋਲ ਹੈ?
ਹਾਂ
ਤੂੰ ਸਾਨੂੰ ਫੋਨ ਤੂੰ ਕਰਦਾ ਪਿਆ ਆਹ ਧੌਣ ਦਿਖਾਨਾ ਏਸੀ ਦੀ, ਏਸੀ ਤੇਰੇ ਲਵਾਇਆ, ਏਸੀ ਦੇ ਪੈਸੇ ਦੇ ਦੇ।
ਵੀਰੇ, ਮੈਂ ਮੈਂ ਕ- ਮੈਂ ਕਰੂੰਗਾ ਨਹੀਂ, ਮੈਂ ਕਰੂੰਗਾ ਨਹੀਂ, ਨਹੀਂ ਮੈਂ ਕਰੂੰ।
ਜਦੋਂ ਤੱਕ ਮੇਰਾ ਮੁੰਡਾ ਤੁਸੀਂ ਰੱਖਿਆ ਹੋਇਆ ਸੀਗਾ, ਉਦੋਂ ਤੱਕ ਏਸੀ ਦੇ ਪੈਸੇ ਮੈਂ ਲਵਾਏ ਸੀਗੇ ਵੀ ਉਹਨੂੰ ਗਰਮੀ ਨਾ ਲੱਗੇ।
ਹਾਂ ਹਾਂ।
ਹੁਣ ਤੂੰ ਆਪਣੇ ਜਵਾਕ ਉਹਦੇ ਵਿੱਚ ਪਾਉਣਾ, ਪੈਸੇ ਦੇ ਦੇ। ਜਿਨ੍ਹਾਂ ਨਾਲ ਘੁੰਮਦਾ ਉਹਨਾਂ ਨੂੰ ਕਹਿ ਲੈ ਕੇ ਦੇ ਮੈਨੂੰ ਪੈਸੇ, ਪਾਊਗਾ
ਵੀਰੇ, ਮੇਰੀ ਗੱਲ ਸੁਣ, ਮੈਂ ਕਿਸੇ ਤੋਂ ਨਹੀਂ ਮੰਗੇ ਪੈਸੇ, ਠੀਕ ਆ ਨਾ? ਮੈਂ ਤੁਹਾਨੂੰ ਡਾਇਰੈਕਟ ਪੈਸੇ ਪਵਾ ਰਿਹਾ, ਜਿੱਥੋਂ ਵੀ ਪਵਾ ਰਿਹਾ ਵਾਂ।
ਕਿੱਥੋਂ?
ਜੇ ਤੇਰਾ ਬਾਈ ਤਰਤਾਲੀ ਹਜ਼ਾਰ ਰੁਪਏ ਬਿੱਲ ਪਿਆ ਨਾ, ਤੇ ਤੇਰਾ ਤਰਤਾਲੀ ਹਜ਼ਾਰ ਹੀ ਮੈਂ ਦਊਂਗਾ, ਠੀਕ ਆ ਨਾ? ਮੈਂ ਕੋਈ ਵਿੱਚੋਂ ਪੰਜੀ ਨਹੀਂ ਰੱਖਦਾ ਪਿਆ।
ਮੈਂ ਤੈਨੂੰ ਫੋਨ ਕੀਤਾ ਨਹੀਂ, ਮੈਂ ਤੈਨੂੰ ਫੋਨ ਕੀਤਾ ਕਿ ਤੂੰ ਮੈਨੂੰ ਕੀਤਾ?
ਮੈਂ ਫੋਨ ਦੀ ਨਹੀਂ ਗੱਲ ਕੀਤੀ ਵੀਰੇ। ਮੈਂ ਭੈਣ ਨੂੰ ਕਿਉਂ ਤੰਗ ਕਰਦਾ ਤੂੰ?
ਕਿਹਨੂੰ?
ਏਕਮ ਨੂੰ ਕਿਉਂ ਤੰਗ ਕਰਦਾ ਵਾਂ?
ਕਿਹਨੂੰ?
ਤੂੰ ਇੰਨੇ ਜੋਗਾ ਹੈਗਾ, ਤੂੰ ਮੈਨੂੰ ਰੋਕ ਲੇਗਾ?
ਵੀਰੇ, ਮੈਂ ਨੀ ਗੱਲ ਸੁਣ ਲੈ ਧਿਆਨ ਨਾਲ, ਠੀਕ ਹੈ ਨਾ? ਮੈਂ ਜਿੰਨੇ ਜੋਗਾ ਹੈਗਾ, ਮੈਂ ਬਹੁਤ ਵਧੀਆ ਵਾਂ।
ਨਹੀਂ, ਤੂੰ ਇੰਨੇ ਜੋਗਾ ਹੈਗਾ? ਆਪਣੀਆਂ ਲੱਤਾਂ ਝੱਲਦੀਆਂ ਨੇ ਇੰਨਾ ਭਾਰ ਹੈ ਜਿਹਦੇ ਤੂੰ ਛਿੱਟੇ ਮਾਰਦਾ ਫਿਰਦਾ ਹੈ?
ਉਹ ਵੀਰੇ, ਮੈਂ ਕੋਈ ਇਹ ਚੀਜ਼ ਨਹੀਂ ਕਰ ਰਿਹਾ। ਗੱਲ ਮੇਰੀ
ਅਸੀਂ ਉਹਦੇ ਤੋਂ ਨਹੀਂ ਡਰੇ, ਅਸੀਂ ਤੇਰੇ ਤੋਂ ਡਰ ਜਾਂਗੇ।
ਵੀਰੇ, ਮੈਂ ਡਰਨ ਡਰਾਉਣ ਦੀ ਗੱਲ ਨਹੀਂ ਕਰ ਰਿਹਾ ਮੇਰੇ ਵੀਰੇ, ਮੇਰੀ ਧਿਆਨ ਨਾਲ ਗੱਲ ਸੁਣ। ਮੈਂ ਬਸ ਆਪਣੇ ਏਸੀ ਦੇ ਪੈਸੇ ਪਾ।
ਫੇਰ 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 ਤੇਰੀ ਭੈਣ ਦੇ ਨਾ, ਤੇਰੀ ਭੈਣ ਦੇ ਨਾ ਹੁਣ ਵੀ ਦਸ ਤੋਲੇ ਸੋਨਾ ਪਾਇਆ ਹੋਇਆ।
ਹਾਂ ਹਾਂ ਹਾਂ
ਤੇਰੇ ਘਰੇ ਹੈਗਾ ਦਸ ਤੋਲੇ ਸੋਨਾ?
ਉਹ ਵੀਰੇ, ਵੀਰੇ ਮੈਂ ਉਹ ਨਹੀਂ ਕਹਿ ਰਿਹਾ ਗਾ, ਮੈਂ ਜਸਟ ਤੁਹਾਨੂੰ ਏਸੀ ਦੀ ਗੱਲ ਕੀਤੀ, ਏਸੀ ਦਾ ਗੱਲ ਰੱਖੋ, ਠੀਕ ਹੈ ਨਾ?
ਨਹੀਂ, ਤੇਰੇ ਘਰੇ ਦਸ ਤੋਲੇ ਸੋਨਾ ਹੈਗਾ? ਤੂੰ ਐ ਕਰ, ਆਪਣੇ ਘਰੇ ਜਾ, ਦਸ ਤੋਲੇ ਜਾ ਕੇ ਸੋਨੇ ਦੀ ਫੋਟੋ ਪਾ, ਮੈਂ ਪੰਜਾਹ ਦੀ ਪਾਉਣਾ।
ਹਾਂ ਹਾਂ ਉਹ ਵੀਰੇ ਮੇਰੇ ਵੀਰੇ ਮੈਂ ਵੀਰੇ ਤੋਂ ਵੀਰੇ ਮੇਰੀ ਗੱਲ ਸੁਣ, ਮੈਂ ਰੇੜੀ ਲਾਵਾਂ ਚਾਹੇ ਮੈਂ ਮੈਂ ਜਮਾਦਾਰ ਦਾ ਕੰਮ ਕਰਾਂ, ਚਾਹੇ ਮੈਂ ਕੂੜਾ ਚੱਕਾਂ, ਤੂੰ ਮੇਰੇ ਤੋਂ ਕੀ ਲੈਣਾ?
ਤੈਂ ਕਮਾਇਆ ਕੁਝ ਜ਼ਿੰਦਗੀ 'ਚ? ਬੁੜਾ ਤੁਹਾਡਾ ਸਾਲੇ ਰੇਹੜੀ ਲਾਉਂਦਾ ਰਿਹਾ ਹੈ, ਤੂੰ ਤਾਂ ਉਹ ਵੀ ਦਿਖਾਤੀ ਹੈ। ਪਾਲੀ ਪ੍ਰਧਾਨ ਨਾਲ ਤੂੰ ਲੜ ਪਿਆ, ਪਾਲੀ ਪ੍ਰਧਾਨ ਨਾਲ ਤੂੰ ਲੜ ਪਿਆ, ਆਪਣੇ ਮਾਮੇ ਨਾਲ ਤੂੰ ਲੜ ਪਿਆ, ਆਪਣੇ ਸਗੇ ਜਵਾਈ ਨਾਲ ਤੂੰ ਲੜ ਪਿਆ, ਠੀਕ ਹੈ?
ਉਹ ਯਾਰ ਮਾਮਾ ਤਾਂ ਹੈ ਹੀ ਭੈਣ ਚੋਦ ਦਾ ਇੱਕ ਨੰਬਰ ਦਾ।
ਸਹੁਰਿਆਂ ਨਾਲ ਤੇਰੀ ਤੇਰਾ ਮੈਂ ਸਮਝੌਤਾ ਕਰਾਂਦਾ ਰਿਹਾ।
ਹਾਂ
ਤੂੰ ਕਰਦਾ ਕੀ ਹੈ ਜ਼ਿੰਦਗੀ 'ਚ ਸਾਲਿਆ?
ਵੀਰੇ, ਮੈਂ ਬਹੁਤ ਕੁਝ ਕਰਦਾ, ਮੈਂ ਤੈਨੂੰ ਹੁਣ ਕਰਕੇ ਦਿਖਾਵਾਂਗਾ ਕੀ ਕਰਨਾ ਵਾ, ਠੀਕ ਹੈ ਨਾ?
ਹਾਂ, ਤੇ ਫੋਨ ਤੇ ਕਿਉਂ ਗੱਲ ਕਰਦਾ? ਸਾਹਮਣੇ ਆ ਕੇ ਗੱਲ ਕਰ, ਫੋਨ ਤੇ ਕਿਉਂ ਕਰਦਾ?
ਕੋਈ ਗੱਲ ਨਹੀਂ ਵੀਰੇ, ਟਾਈਮ ਟਾਈਮ ਆਉਣ ਤੇ ਮੈਂ ਸਾਹਮਣੇ ਵੀ ਆਵਾਂਗਾ, ਜਿੱਥੇ ਮਰਜ਼ੀ ਬੁਲਾ ਲਈ, ਆਈ ਸਮਝ?
ਟਾਈਮ ਨੂੰ ਹੈਗਾ, ਕਦੇ ਕੁੱਤੇ ਦੇ ਸੋਟੀ ਮਾਰੀ ਆ ਭੋਸੜੂ ਆ।
ਕੋਈ ਗੱਲ ਨਹੀਂ, ਕੱਢ ਲੈ ਗਾਲਾਂ, ਕੱਢ ਲੈ, ਕੋਈ ਗੱਲ ਨਹੀਂ, ਹੋਰ ਕੱਢ ਗਾਲਾਂ, ਮੂੰਹੋਂ ਕੱਢ, ਝੋਲੀ ਪਾ, ਆਈ ਸਮਝ?
ਭੈਣ ਦਾ ਯਾਰ ਸਾਲਾ ਕਰ ਲੈ ਰਿਕਾਰਡਿੰਗਾਂ ਜਿਹੜੀਆਂ ਜਿਹੜੀਆਂ ਕਰਾਉਣੀਆਂ ਕਰ ਲੈ। ਫੋਨ ਕਰ ਕਰ ਧਮਕੀਆਂ ਦਿੰਨਾ, ਇੰਨੇ ਜੋਗਾ ਹੈਗਾ?
ਹਾਂ
ਕਦੇ ਦਰਖਾਸਤ ਆਈ ਹੈ ਤੇਰੇ ਵਿਰੁੱਧ?
ਵੀਰੇ, ਮੇਰੀ ਧਿਆਨ ਨਾਲ ਹੁਣ ਗੱਲ, ਮੇਰੀ ਗੱਲ ਸੁਣ ਲੈ ਹੁਣ।
ਕਦੇ ਕਦੇ ਕਿਸੇ ਨੇ ਦਰਖਾਸਤ ਕੀਤੀ ਹੈ? ਸਾਰੇ ਉਧਾਰੇ ਪੈਸੇ ਮੰਗ ਮੰਗ ਕੇ ਤੁਸੀਂ ਵਿਆਹ ਕਰਾਇਆ ਤੇ ਤੂੰ ਅੱਜ ਸਾਨੂੰ ਟਿੱਚਰਾਂ ਕਰੇਂਗਾ?
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਤੂੰ ਕਹਿ ਲੈ, ਕੋਈ ਗੱਲ ਨਹੀਂ ਵੀਰੇ, ਬਸ ਹੋ ਗਿਆ ਹੁਣ ਤੇਰਾ।
ਸਾਡੀ ਗੱਡੀਆਂ 'ਚ ਤੇਰੀ ਡੋਲੀ ਆਈ ਹੋਈ ਹੈ, ਹੈਂ? ਸਾਡੀ ਗੱਡੀਆਂ 'ਚ ਤੇਰੀ ਡੋਲੀ ਆਈ ਹੋਈ ਹੈ, ਤੂੰ ਸਾਨੂੰ ਟਿੱਚਰਾਂ ਕਰੇਂਗਾ? ਤੇਰੇ ਪਿਓ ਨੇ ਤੇਰੇ ਸਹੁਰੇ ਦੇ ਤੇਰੀ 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 ਸੱਸ ਪਤਾ ਕੀ ਕਹਿੰਦੀ ਸੀ? ਹੁਣ ਸੁਣ ਲੈ ਦੋ ਮਿੰਟ ਹੋਰ ਲਾ ਕੇ।
ਹਾਂ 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 ਬੋਲ ਬੋਲ ਬੋਲ।
ਤੇਰੀ ਭੂਆ ਪਤਾ ਕੀ ਕਹਿੰਦੀ ਸੱਸ? ਕਿ ਤੇਰੇ ਘਰੇ ਚਾਰ ਕੁਰਸੀਆਂ ਨਹੀਂ ਹੈਗੀਆਂ, ਠੀਕ ਹੈ?
ਹਾਂ ਹਾਂ
ਤੇ ਤੂੰ ਉੱਥੇ ਤਾਂ ਕੁਝ ਹੋਇਆ ਨਹੀਂ ਹੈਗਾ।
ਅੱਛਾ ਠੀਕ ਆ, ਠੀਕ ਆ ਵੀਰੇ।
ਹੋਇਆ ਕੁਛ ਤਾਂ ਦੱਸ ਦੇ। ਹੈਂ, ਮੋਟਰ ਪਿੱਛੇ ਤੁਸੀਂ ਚਾਚੀ ਨਾਲ ਲੜੀ ਜਾਂਦੇ ਹੋ, ਤੁਹਾਡਾ ਲੈਵਲ ਕੀ ਓਏ?
ਵੀਰੇ ਮੈਂ ਠੀਕ ਆ ਵੀਰੇ, ਹੁਣ ਮੈਂ ਤੈਨੂੰ ਟਾਈਮ ਆਉਣ ਤੇ ਦੱਸਾਂਗਾ ਮੇਰਾ ਲੈਵਲ ਕੀ ਆ, ਆਈ ਸਮਝ?
ਤੂੰ ਗੱਲਾਂ ਕਰਦਾ ਮੈਨੂੰ ਫੋਨ ਮਾਰ ਮਾਰ ਕੇ, ਹੈਂ?
ਹਾਂ ਹਾਂ ਹਾਂ
ਤੂੰ ਕਹਿੰਦਾ ਭੈਣ ਨੂੰ ਤੰਗ ਕਰਦਾ, ਭੈਣ ਤੇਰੀ ਪੰਤਾਲੀ ਲੱਖ ਦੀ ਗੱਡੀ 'ਚ ਬਹਿੰਦੀ ਆ, ਸਮਝ ਗਿਆ ਤੂੰ?
ਵੀਰੇ, ਮੈਨੂੰ ਉਹ ਨਹੀਂ ਆ, ਠੀਕ ਆ ਨਾ?
ਤੂੰ ਤੂੰ ਸਾਲਾ ਕਮੇਟੀ ਚੱਕ ਕੇ ਸਕੂਟਰੀ ਲਿਆਂਦੀ ਐ, ਤੂੰ ਹਵਾ ਮਾਰਦਾ ਐ, ਤੂੰ ਉਹਨਾਂ ਮੂਹਰੇ ਨੰਬਰ ਬਣਾਉਣਾ ਹੈ, ਜਿਨ੍ਹਾਂ ਦੇ ਨਾਲ ਤੂੰ ਲੱਗਿਆ ਫਿਰਦਾ।
ਬਸ ਆਪਣੇ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਵੀਰੇ।
ਮੈਂ ਤਾਂ ਇਹਨਾਂ ਨੂੰ ਨਹੀਂ ਸਮਝਦਾ ਚੰਗੇ, ਤੈਨੂੰ ਕੀ ਸਮਝੂੰਗਾ?
ਮੈਂ ਵੀਰੇ ਮੈਂ ਵੀਰੇ ਮੇਰੀ ਗੱਲ ਸੁਣ, ਮੈਂ ਆਪਣੇ ਮੈਂ ਆਪਣੀ ਦੁਕਾਨ ਤੇ ਕੰਮ ਕਰਦਾ ਮੈਂ।
ਹੈਂ, ਮੈਂ ਇਹਨਾਂ ਨੂੰ ਕੀ ਸਮਝੂੰਗਾ, ਦੱਸ ਤੂੰ?
ਮੇਰੀ ਗੱਲ ਸੁਣ ਲੈ ਧਿਆਨ ਨਾਲ ਵੀਰੇ, ਮੈਂ ਆਪਣੀ ਮੈਂ ਆਪਣੀ ਦੁਕਾਨ ਤੇ ਕੰਮ ਕਰਦਾ ਪਿਆ, ਆਈ ਸਮਝ?
ਫਿਰ ਆਪਣੀ ਕਾਚ ਹੈ ਨਾ, ਫਿਰ ਆਪਣੀ ਕਾਚ ਹੈ ਉਹਦਾ।
ਮੈਂ ਕਿਸੇ ਦੇ ਥੱਲੇ ਲੱਗ ਕੇ ਨਹੀਂ ਕੰਮ ਕਰਦਾ ਪਿਆ।
ਤੂੰ ਪ੍ਰਿੰਕਲ ਦੇ ਕਿਹੜੀ ਦੁਕਾਨ ਤੇਰੀ? ਕਿਹੜੀ ਦੁਕਾਨ ਹੈ? ਕਿਹੜੀ ਦੁਕਾਨ ਹੈ ਤੇਰੀ? ਕਿਹੜੀ ਦੁਕਾਨ ਹੈ ਤੇਰੀ?
ਜਿੱਥੇ ਮੇਰੀ ਮੇਰੀ ਬੂਟਾਂ ਵਾਲੀ ਦੁਕਾਨ ਹੈ, ਇਹੀ ਮੇਰੀ ਦੁਕਾਨ ਆ।
ਕਿੱਥੇ ਹੈ?
ਸੀ ਸੀਐਮਸੀ ਚੌਂਕ ਆ ਜੀ ਜਦੋਂ ਮਰਜ਼ੀ।
ਕਿੱਥੇ ਹੈ? ਕਿੱਥੇ ਹੈ, ਦੱਸ ਤਾਂ ਦੇ।
ਪ੍ਰਿੰਕਲ ਸ਼ੂ ਹੱਟ ਮੇਰੀ ਆ ਹੁਣ ਉਹ।
ਆ ਆ ਨਿਕਲੀ ਨਾ ਮੂੰਹ ਚੋਂ ਗੱਲ, ਆ ਆ ਨਿਕਲੀ ਨਾ ਮੂੰਹ ਚੋਂ ਗੱਲ।
ਹਾਂ ਤੇ ਮੈਂ ਮੈਂ ਤਾਂ ਸੱਚ ਮੈਂ ਤਾਂ ਵੀਰੇ ਮੈਂ ਉਹ ਵੀਰੇ ਕੋਈ ਗੱਲ ਨਹੀਂ ਵੀਰੇ, ਵੀਰੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਵੀਰੇ, ਮੈਂ ਮੈਂ ਡੈਡੀ ਕਿਸੇ ਨੂੰ ਨਹੀਂ ਕਿਹਾ, ਠੀਕ ਹੈ ਨਾ?
ਉਹ ਸਾਲਿਆ ਤੂੰ ਲਾਹਨਤੀਆਂ ਲਾਹਨਤੀ ਦਾ ਅਵਾਰਡ ਤੈਨੂੰ ਮਿਲਣਾ ਵੀ ਜਿਹਦੇ ਨਾਲ ਤੇਰੇ ਜਵਾਈ ਦੀ ਟੱਸਰਬਾਜੀ ਚੱਲਦੀ ਹੈ, ਜਿਹਦੇ ਤੁਹਾਡੇ ਪ੍ਰਾਹੁਣੇ ਨੂੰ ਜੇਲ੍ਹ ਭੇਜਤਾ, ਉਹਨੂੰ ਤੂੰ ਡੈਡੀ ਕਹਿਣ ਲੱਗਾ ਹੋਇਆ ਹੈ। ਉਹਨੂੰ ਤੂੰ ਡੈਡੀ ਕਹਿਣ ਲੱਗਾ। ਮਸਾ ਤਾਂ ਤੇਰੀ ਭੈਣ ਨੂੰ ਅਕਲ ਆਈ ਹੈ ਜਿਹੜੀ ਵਾਪਸ ਆਈ ਹੈ, ਮੈਂ ਤਾਂ ਨਹੀਂ ਉਹਨੂੰ ਲੈ ਕੇ ਆਇਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ।
ਚੱਲ ਐਂ ਕਰ, ਬਾਣੀ ਦੀ ਸਹੁੰ ਖਾ ਕੇ ਕਹਿ, ਆਪਣੀ ਕੁੜੀ ਦੀ ਸਹੁੰ ਖਾ ਕੇ ਕਹਿ, ਬੱਚੇ ਮੇਰੇ ਲਈ ਇੱਕੋ ਜਿਹੇ ਆ, ਵੀ ਏਕਮ ਨੂੰ ਮੈਂ ਲੈ ਕੇ ਗਿਆ ਸੀ, ਇੱਕ ਨੂੰ ਮੈਂ ਲੈ ਕੇ ਗਿਆ।
ਹਾਂ ਕੀ ਕਹਾਂ, ਬੋਲ। ਹਾਂ ਤੇ ਵੀਰੇ ਤੁਸੀਂ ਮਿੰਨਤਾਂ ਤਰਲੇ ਕਰਦੇ ਪਏ ਸੀ, ਆ ਜਾ ਆ ਜਾ, ਚੈਟਿੰਗ ਕਰ ਕਰਕੇ ਤੁਸੀਂ ਤੁਹਾਨੂੰ ਬੁਲਾਉਂਦੇ ਪਏ ਸੀਗੇ।
ਆ ਜਿਹੜਾ ਆ ਜਿਹੜਾ ਆ ਜਿਹੜਾ ਫੋਨ ਹੈ ਨਾ, ਜਿੱਦਾਂ ਤੂੰ ਨੰਬਰ ਲਾਇਆ ਨਾ, ਇਹਦੇ ਪਿੱਛੇ ਨਾ ਵੀਡੀਓ ਪਈਆਂ ਨੇ ਪਹਿਲਾਂ ਹੀ।
ਹਾਂ।
ਫੋਨ ਤੇ ਉਨਾਹਠ ਇੱਕ ਸੌ ਅਠਾਸੀ ਤੁਹਾਨੂੰ ਤਾਂ ਨੰਬਰ ਵੀ ਉਹ ਚੱਕੇ ਨੇ ਜਿਹੜੇ ਪ੍ਰਿੰਕਲ ਦੇ ਛਿੱਟੇ ਮਾਰ ਹੋਣ ਹੈ।
ਠੀਕ ਹੈ। ਕੋਈ ਗੱਲ ਵੀਰੇ, ਮੈਂ ਕਿਸੇ ਤੋਂ ਕੁਝ ਨਹੀਂ ਲੈਣਾ। ਆਪਣਾ ਸਕੈਨਰ ਭੇਜ ਤੇ ਗੱਲ ਖਤਮ ਕਰ ਬਸ।
ਨੰਬਰਾਂ ਵਾਲੇ ਤੂੰ ਅਠਾਸੀ ਅਠਾਸੀ ਲਈ ਫਿਰਦਾ, ਮੈਨੂੰ ਪਤਾ ਨਹੀਂ ਹੋਣਾ।
ਮੈਨੂੰ ਵੀਰੇ ਮੇਰੀ ਮੇਰੀ ਗੱਲ ਸੁਣ ਵੀਰੇ।
ਫੋਨ ਚੱਕੋ ਜੀ। ਚੱਲ ਤੂੰ ਮੁੱਕ ਦੀ ਗੱਲ ਤੇ ਆ, ਤੂੰ ਕਾਹਦੇ ਲਈ ਫੋਨ ਕਰਿਆ ਸੀ?
ਵੀਰੇ, ਮੈਨੂੰ ਏਸੀ ਦੇ ਏਸੀ ਦੇ ਪੈਸੇ ਏਸੀ ਦੇ ਪੈਸੇ ਪਵਾ ਦਾ ਉਹਨਾਂ ਨੂੰ, ਠੀਕ ਆ ਨਾ?
ਤੂੰ ਫੋਨ ਕਰਿਆ ਸੀ ਏਸੀ ਲਵਾਉਣ ਪਿੱਛੇ।
ਤੂੰ ਮੈਨੂੰ ਏਸੀ ਦਾ ਬਸ ਭੇਜ ਦੇਣਾ ਮੈਂ, ਗੱਲ ਖਤਮ, ਗੱਲ ਖਤਮ ਵੀਰੇ।
ਹਾਂ, ਤੈਨੂੰ ਮੈਂ ਬਿੱਲ ਭੇਜ ਦਿੰਨਾ, ਤੈਨੂੰ ਮੈਂ ਤੈਨੂੰ ਮੈਂ ਬਿੱਲ ਭੇਜ ਦਿੰਨਾ, ਤੂੰ ਏਸੀ ਦੇ ਪੈਸੇ ਪਾ ਦੀ ਬਸ।
ਮੈਂ ਪਾ ਦਿੰਦਾ ਵੀਰੇ, ਪਾ ਦਿੰਦਾ, ਗੱਲ ਖਤਮ।
ਹਾਂ, ਹੁਣ ਕਰਵਾ ਲਈ ਆਪਣੀ। ਮਿਲਣਾ ਕਿਤੇ?
ਬਸ ਕੋਈ ਵੀਰੇ, ਕੋਈ ਗੱਲ ਨਹੀਂ, ਮੈਂ ਵੀਰੇ ਟਾਈਮ ਆਉਣ ਤੇ ਦੱਸੂਗਾ, ਠੀਕ ਹੈ ਨਾ?
ਮਿਲਣਾ ਕਿਤੇ? ਮਿਲਣਾ
ਬਸ ਮੇਰੀ ਭੈਣ ਨੂੰ ਤੰਗ ਤੰਗ ਕਰਨਾ ਬੰਦ ਕਰ ਦੇ ਭਰਾਵਾ, ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ।
ਨਹੀਂ, ਤੂੰ ਮਿਲਣਾ ਕਿਤੇ? ਤੂੰ ਧਮਕੀਆਂ ਦਿੰਨਾ, ਤੂੰ ਧਮਕੀਆਂ ਦਿੰਨਾ। ਕਿਸੇ ਦੇ ਥੱਪੜ ਮਾਰਿਆ ਤਾਂ ਅੱਜ ਤੱਕ ਹੈ?
ਮੈਂ ਧਮਕੀ ਨਹੀਂ ਦੇ ਰਿਹਾ। ਬੜੇ ਲੋਕਾਂ ਦੇ ਮਾਰਿਆ।
ਕਿਹਦੇ ਕਿਹਦੇ?
ਵੀਰੇ, ਟਾਈਮ ਆਉਣ ਤੇ ਦੱਸਾਂਗਾ ਕਿਤੇ ਦੇ ਥੱਪੜ ਮਾਰਿਆ, ਕਿਤੇ ਕਿਤੇ ਮਾਰਨੇ ਬਾਕੀ ਹਲੇ।
ਸਾਲਿਆ, ਜਨਾਨੀਆਂ ਦੇ ਤੂੰ ਜਾ ਕੇ ਪੈਰੀ ਪੈਂਦਾ ਰਿਹਾ ਆਪਣੀ ਸੱਸ ਦੇ, ਤੂੰ ਮੈਨੂੰ ਸਮਝਾਏਂਗਾ ਸਾਲਿਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਵੀਰੇ।